ਇੱਕ ਗੱਲ ਹਮੇਸ਼ਾ ਸੁਣੀ ਆ, ਜ਼ਰੂਰ ਸੁਣੀ ਆ, ਤੁਸੀਂ ਵੀ ਸੁਣੀ ਆ, ਕਹਿੰਦੇ ਜਦ ਬੰਦਾ ਆਉਂਦਾ ਤਾਂ ਆਪਣੇ ਕਰਮ ਲੈ ਕੇ ਜਾਂਦਾ, ਜਦ ਬੰਦਾ ਜਾਂਦਾ ਤਾਂ ਖਾਲੀ ਹੱਥ ਤੇ ਆਉਂਦਾ, ਵੀ ਕੁਛ ਨਹੀਂ ਲੈ ਕੇ ਜਾਂਦਾ ਹੈਗਾ। ਬਾਈ ਤੁਸੀਂ ਆਪਣੇ ਦਿਮਾਗ ਨਾਲ ਸੋਚਿਓ ਵੀ ਜੇ ਬੰਦਾ ਕਹਿੰਦਾ ਵੀ ਬੰਦਾ ਕਰਮ ਲੈ ਕੇ ਆਉਂਦਾ ਆਪਣੇ, ਵੀ ਕੋਈ ਵੀ ਬੰਦਾ ਕਰਮ ਲੈ ਕੇ ਆਉਂਦਾ, ਤੇ ਜਿਹੜਾ ਬੰਦਾ ਝੁੰਗੀਆਂ ਝੌਂਪੜੀਆਂ 'ਚ ਰਹਿੰਦਾ, ਕਿਆ ਉਹਨਾਂ ਦੇ ਕਰਮ ਝੁੰਗੀਆਂ ਝੌਂਪੜੀਆਂ ਵਾਲੇ ਆ? ਜਿਹੜਾ ਬੰਦਾ ਦਿਹਾੜੀ ਜੋਤਾ ਕਰਦਾ, ਕਿਆ ਉਹਦੇ ਕਰਮ ਦਿਹਾੜੀ ਜੋਤੇ ਵਾਲੇ ਆ? ਜਿਹੜਾ ਬੰਦਾ ਗਰੀਬੀ ਦੇ ਵਿੱਚ ਰਹਿੰਦਾ, ਕਿਆ ਉਹਦੇ ਕਰਮ ਗਰੀਬੀ ਵਾਲੇ ਆ? ਨਹੀਂ ਬਾਈ, ਇਹ ਆਪਣੇ ਦਿਮਾਗ ਦੇ ਵਿੱਚ ਇੱਕ ਵਹਿਮ ਪਾਇਆ ਪਿਆ। ਦੇਖੋ, ਪਰਮਾਤਮਾ ਨੇ ਆਪਾਂ ਨੂੰ ਸਰੀਰ ਦਿੱਤੀ ਹੈ, ਤੰਦਰੁਸਤੀ ਦਿੱਤੀ ਹੈ, ਸਭ ਕੁਝ ਦਿੱਤਾ, ਆਪਾਂ ਨੇ ਸਭ ਕੁਝ ਕਰ ਸਕਦੇ ਹਾਂ ਜੇ ਆਪਣੇ ਅੰਦਰ ਅੱਗ ਹੋਵੇ ਤੇ ਜਜ਼ਬਾ ਹੋਵੇ। ਜੇ ਆਪਾਂ ਨੂੰ ਸਿੱਧੇ ਰਸਤੇ ਕਿਸੇ ਨੇ ਪਾਇਆ ਹੋਵੇ ਵੀ ਨਹੀਂ ਬਾਈ ਯਾਰ ਵਹਿਮਾਂ ਭਰਮਾਂ ਦੇ ਵਿੱਚ ਨਾ ਪੈ, ਲੋਕਾਂ ਦੀਆਂ ਗੱਲਾਂ ਦੇ ਵਿੱਚ ਨਾ, ਜੇ ਤੁਸੀਂ ਇਹ ਚੀਜ਼ਾਂ ਦੇ ਵਿੱਚ ਆਪਣੇ ਪੈ ਗਏ ਵੀ ਮੈਂ ਕਰਮ ਦੇ ਵਿੱਚ ਖਾਲੀ ਹੱਥ ਆਇਆ ਤੇ ਖਾਲੀ ਹੱਥੇ ਜਾਣਾ, ਕੁਛ ਨਹੀਂ ਜਾਣਾ, ਦੁਨੀਆ ਤੇ ਆਏ ਆ ਉਹ ਆਪਣੀ ਜ਼ਿੰਦਗੀ, ਨਹੀਂ ਬਾਈ ਇਹ ਭੁਲੇਖਾ। ਮੈਂ ਕਹਿੰਦਾ ਵੀ ਜਦ ਬੰਦਾ ਦੁਨੀਆ ਦੇ ਵਿੱਚੋਂ ਆਉਂਦਾ ਨਾ ਆਉਂਦਾ ਤਾਂ ਬਾਈ ਆਪਣੇ ਨਾਲ ਬਹੁਤ ਕੁਛ ਲੈ ਕੇ ਜਾਂਦਾ। ਜਦ ਬੰਦਾ ਦੁਨੀਆ ਦੇ ਵਿੱਚੋਂ ਜਾਂਦਾ ਤਾਂ ਆਪਣੇ ਨਾਲ ਬਹੁਤ ਕੁਛ ਲੈ ਕੇ ਜਾਂਦਾ। ਉਹ ਕਿਵੇਂ ਲੈ ਕੇ ਜਾਂਦਾ ਬਾਈ? ਜਦ ਕੋਈ ਵੀ ਜਵਾਕ ਜੰਮਦਾ ਨਾ ਬਾਈ, ਕਿੰਨੀਆਂ ਖੁਸ਼ੀਆਂ ਲੈ ਕੇ ਆਉਂਦਾ ਆਪਣੇ ਨਾਲ, ਕਿੰਨੇ ਹਾਸੇ ਖੇਡੇ ਲੈ ਕੇ ਆਉਂਦਾ, ਕਿੰਨੇ ਲੋਕ, ਕਿੰਨੇ ਰਿਸ਼ਤੇਦਾਰ ਜੁੜਦੇ ਆ, ਜੁੜਦੇ ਆ ਕਿ ਨਹੀਂ ਜੁੜਦੇ? ਇਹ ਗੱਲ ਪੱਕੀ ਆ। ਜਦ ਬੰਦਾ ਮਰਦਾ ਬਾਈ, ਜਦ ਬੰਦਾ ਮਰਦਾ ਤਾਂ ਕਿੰਨੇ ਹੰਝੂ ਲੈ ਕੇ ਜਾਂਦਾ, ਕਿੰਨਾ ਲੋਕਾਂ ਦਾ ਪਿਆਰ ਲੈ ਕੇ ਜਾਂਦਾ, ਕਿੰਨੇ ਲੋਕਾਂ ਨਾਲ ਬਾਈ ਉਹਨੇ ਗੱਲਾਂ ਕਰੀਆਂ ਹੋਣ, ਕਿੰਨੇ ਲੋਕਾਂ ਦੇ ਦਿਲਾਂ ਦੇ ਵਿੱਚ ਉਹਨੇ ਆਪਣੀ ਜਗ੍ਹਾ ਬਣਾਈ ਹੋਣੀ, ਕਿੰਨੇ ਰਿਸ਼ਤੇਦਾਰਾਂ ਨਾਲ ਉਹਨੇ ਗੱਲਬਾਤ ਕਰੀ ਹੋਣੀ, ਕਿੰਨਾ ਪਿਆਰ ਲੋਕਾਂ ਦੇ ਇਕੱਠਾ ਕਰਿਆ ਹੋਣਾ ਬਾਈ। ਇਹ ਗੱਲ ਪੱਕੀ ਹੈ ਕਿ ਨਹੀਂ? ਇਹ ਭੁਲੇਖਾ ਬਈ ਆਪਣੇ ਕਰਮ ਲੈ ਕੇ ਆਉਂਦਾ, ਆਪਣੇ ਕਰਮ ਖਾਂਦਾ, ਨਹੀਂ ਬਾਈ, ਇਹ ਸਿਰਫ ਆਪਣੇ ਬਣਾਈਆਂ ਹੋਈਆਂ ਗੱਲਾਂ ਯਾਰ। ਹੁਣ ਅੰਬਾਨੀ ਅਡਵਾਨੀ ਯਾਰ ਆਪਣੇ ਕਰਮ ਕਰਦੇ ਆ। ਜੇ ਬਾਈ ਆਪਣੇ ਕਰਮ ਖਾਂਦੇ ਹੁੰਦੇ, ਉਹਨਾਂ ਨੇ ਕੰਮੇ ਨਹੀਂ ਤਾਂ ਕਰਨਾ, ਉਹ ਦਿਮਾਗ ਚਲਾਉਂਦੇ, ਬਿਜ਼ਨਸ ਕਰਦੇ ਆ। ਪਰਮਾਤਮਾ ਨੇ ਆਪਾਂ ਨੂੰ ਆਪਣਾ ਦਿਮਾਗ ਦਿੱਤਾ, ਸਭ ਕੁਝ ਦਿੱਤਾ ਬਾਈ। ਜੇ ਤੁਸੀਂ ਕੁਝ ਕਰ ਸਕਦੇ ਹੋ ਤਾਂ ਇਹ ਟਾਈਮ ਹੈ ਵਧੀਆ। ਤੁਸੀਂ ਤੁਸੀਂ ਹੁਣ ਵੀ ਬਾਈ ਉੱਠੋ, ਸਭ ਕੁਝ ਕਰ ਸਕਦੇ ਆ। ਆਪਣੇ ਅੰਦਰ ਇੱਕ ਇਹੋ ਜਿਹੇ ਜੋਸ਼ ਲੈ ਕੇ ਆਓ, ਇਹੋ ਜਿਹੀ ਅੱਗ ਲੈ ਕੇ ਆਓ ਵੀ ਜਿਹੜਾ ਬੰਦਾ ਸੋਚੇ, ਦਸ ਵਾਰ ਸੋਚੇ ਵੀ ਹਾਂ ਯਾਰ ਬੰਦੇ ਨੇ ਯਾਰ ਇਹ ਚੀਜ਼ਾਂ ਪਰ ਨਹੀਂ ਜੀ ਹੈਗਾ। ਇਹ ਤੁਹਾਡੇ ਹੱਥ ਦੇ ਵਿੱਚ ਡੋਰ ਆ ਬਾਈ, ਤੁਸੀਂ ਸਭ ਕੁਝ ਕਰ ਸਕਦੇ ਆ। ਆਪਣੇ ਮੱਥੇ ਦੀ, ਹੱਥਾਂ ਦੀ ਲਕੀਰਾਂ ਨੂੰ ਤੁਸੀਂ ਬਦਲ ਸਕਦੇ ਆ। ਪਰਮਾਤਮਾ ਨੇ ਮੱਥੇ ਦੀ ਲਕੀਰ ਤੁਹਾਨੂੰ ਦਿੱਤੀ ਆ, ਤੁਹਾਡੇ ਹੱਥਾਂ ਦੀ ਲਕੀਰਾਂ ਤੁਹਾਨੂੰ ਦਿੱਤੀਆਂ, ਨਾ ਕਿ ਦੂਜੇ ਨੂੰ ਦਿੱਤੀਆਂ। ਦੂਜਾ ਬੰਦਾ ਯਾਰ ਤੁਹਾਡੀ ਲਕੀਰ ਕਿਵੇਂ ਪੜ੍ਹ ਸਕਦਾ ਬਾਈ, ਜਾਂ ਥੋਤੀ ਨਹੀਂ ਪੜ੍ਹ ਹੁੰਦੀ ਬਾਈ। ਇਹ ਦਿਮਾਗ ਦੇ ਵਿੱਚ ਗੱਲ ਬਿਠਾ ਲਓ, ਤੁਹਾਡੇ ਮੱਥੇ ਦੀ ਲਕੀਰ ਆ, ਸਿਰਫ ਤੁਸੀਂ ਪੜ੍ਹ ਸਕਦੇ ਆ, ਕੋਈ ਹੋਰ ਨਹੀਂ ਪੜ੍ਹ ਸਕਦਾ ਹੈਗਾ। ਸਿਰਫ ਲੋਕ ਟ੍ਰਿਕਾਂ ਲਾ ਦਿੰਦੇ, ਇਹਨੇ ਐਂ ਪੜ੍ਹਤੇ ਨੇ ਐਂ ਪੜ੍ਹਦਾ, ਨਹੀਂ ਬਾਈ ਭੁਲੇਖਾ ਯਾਰ। ਪਰਮਾਤਮਾ ਨੇ ਤੁਹਾਨੂੰ ਦਿੱਤਾ। ਪਰਮਾਤਮਾ ਕਹਿੰਦਾ ਮੱਥੇ ਦੀ ਲਕੀਰ, ਮੱਥੇ ਦੀ ਲਕੀਰ ਤੇ ਹੱਥ ਦੀ ਲਕੀਰ ਪੜ੍ਹ, ਕਿਆ ਕਹਿੰਦੀ ਆ? ਮੱਥੇ ਦੀ ਲਕੀਰ ਤੇ ਹੱਥ ਦੀ ਲਕੀਰ ਇਹ ਨਹੀਂ ਕਹਿੰਦੀ ਹੈਗੀ ਵੀ ਤੂੰ ਕਿਸੇ ਦੀ ਗੱਲਾਂ ਸੁਣ, ਕਿਸੇ ਦੇ ਕਹਿਣੇ ਪਰ ਚੱਲ, ਤੂੰ ਆਪਣਾ ਕਰ ਜੋ ਤੇਰਾ ਦਿਲ ਕਰਦਾ ਨਾ, ਤੂੰ ਆਪਣਾ ਕਰ। ਆਪਣੇ ਅੰਦਰ ਇਹੋ ਜਿਹੀ ਅੱਗ ਬਾਲ ਵੀ ਦੁਨੀਆ ਦੇਖੇ, ਆਉਣ ਵਾਲੀ ਪੀੜ੍ਹੀ ਯਾਦ ਕਰੇ ਵੀ ਹਾਂ ਕੋਈ ਨਾ ਕੋਈ ਸੂਰਮਾ ਉੱਠਿਆ ਤਾਂ, ਕੋਈ ਨਾ ਕੋਈ ਉੱਠਿਆ ਤਾਂ ਜਿਹਨੇ ਇਹੋ ਜਿਹੀ ਸਾਡੇ ਅੰਦਰ ਅੱਗ ਬਾਲੀ, ਅਸੀਂ ਕੁਛ ਨਾ ਕੁਛ ਕਰਨ ਲੱਗ ਗਏ। ਬਾਕੀ ਜੇ ਤੁਹਾਨੂੰ ਮੇਰੀ ਬਾਈ ਗੱਲ ਵਿੱਚ ਦਮ ਲੱਗਿਆ ਜਾਂ ਤੁਹਾਨੂੰ ਲੱਗਿਆ ਵੀ ਗੱਲਬਾਤ ਵਧੀਆ ਬਾਈ, ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਹਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਵੀਰੇ ਧੰਨਵਾਦ।